ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub Ambe Institute, Mansa. ਬੱਚੇ, ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਬਟਨ ਜ਼ਰੂਰ ਦਬਾ ਦਿਓ। ਬੱਚੇ, ਅੱਜ ਮੈਂ ਤੁਹਾਨੂੰ ਗੱਲ ਕਰਾਂਗਾ ਬੇਟਾ, ਆਪਣੇ ਕੋਲ ਕਲਰਕ ਦੀਆਂ ਜਿਹੜੀਆਂ ਹੈਗੀਆਂ ਗੀਆਂ ਵਕੈਂਸੀਆਂ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਜ਼ ਨੇ ਬੇਟਾ, ਔਨਲਾਈਨ ਐਪਲੀਕੇਸ਼ਨ ਜੋ ਉਹਨਾਂ ਦੀਆਂ ਮੰਗੀਆਂ ਗਈਆਂ ਅਤੇ ਉਹਨਾਂ ਦੀ ਜਿਹੜੀ ਵਕੈਂਸੀਆਂ ਬੇਟਾ, ਟੋਟਲ ਵਕੈਂਸੀਆਂ ਜਿਹੜੀਆਂ ਹੈਗੀਆਂ ਤੇਰਾਂ ਵਕੈਂਸੀਆਂ ਹੈਗੀਆਂ। ਔਨ ਕੰਟਰੈਕਚੁਅਲ ਬੇਸਿਸ ਬੇਟਾ ਲਿਖਿਆ ਹੋਇਆ ਹੈਗਾ, under the P I L B S Mohali ਵੱਲੋਂ ਬੇਟਾ ਇਹ ਕੱਢੀਆਂ ਗਈਆਂ ਹੈਗੀਆਂ ਕੰਟਰੈਕਚੁਅਲ ਬੇਸਿਸ ਦੇ ਵਿੱਚ ਦੇ ਉੱਪਰ। ਬੱਚੇ, ਇਹ ਜਿਹੜੀਆਂ ਵਕੈਂਸੀਆਂ ਹੈਗੀਆਂ, ਇਹਨਾਂ ਦੀ ਡਿਟੇਲ ਮੈਂ ਤੁਹਾਨੂੰ ਦੱਸ ਰਿਹਾ। ਨੰਬਰ ਆਫ ਵਕੈਂਸੀਜ਼ ਤੇਰਾਂ ਹੈਗੀਆਂ, ਜਿਹਦੇ ਵਿੱਚ ਜਨਰਲ ਦੀਆਂ ਦੋ ਹੈ, ਜਨਰਲ ਵੂਮੈਨ ਦੀਆਂ ਦੋ ਹੈ, ਜਨਰਲ ਈ ਡਬਲਯੂ ਐਸ ਵੂਮੈਨ ਦੀ ਇੱਕ ਹੈ, ਐਸ ਸੀ ਕੈਟਾਗਰੀ ਦੀ ਇੱਕ ਹੈ, ਐਸ ਸੀ ਕੈਟਾਗਰੀ ਟੂ ਦੀ ਬੇਟਾ ਇੱਕ ਹੈ, ਐਸ ਸੀ ਕੈਟਾਗਰੀ ਵਨ ਵੂਮੈਨ ਦੀ ਇੱਕ ਹੈ, ਐਸ ਸੀ ਕੈਟਾਗਰੀ ਟੂ ਵੂਮੈਨ ਦੀ ਇੱਕ ਹੈ, ਬੀ ਸੀ ਕੈਟਾਗਰੀ ਵੂਮੈਨ ਦੀ ਇੱਕ ਹੈ, ਐਕਸ ਸਰਵਿਸਮੈਨ ਦੀ ਇੱਕ ਹੈ, ਈ ਐਕਸ ਸਰਵਿਸਮੈਨ ਵੂਮੈਨ ਦੀ ਇੱਕ ਹੈ ਬੇਟਾ ਅਤੇ ਹੈਂਡੀਕੈਪ ਦੀ ਇੱਕ ਹੈ। ਬੱਚੇ, ਇਹਨਾਂ ਦੇ ਲਈ ਕੁਆਲੀਫਿਕੇਸ਼ਨ ਹੈ ਜਿਹੜੀ ਉਹ ਗ੍ਰੈਜੂਏਸ਼ਨ ਹੈਗੀ ਅਤੇ ਪਲੱਸ ਤੁਹਾਡੇ ਕੋਲ ਕੋਈ ਵੀ ਕੰਪਿਊਟਰ ਦਾ ਇੱਕ ਡਿਪਲੋਮਾ ਹੋਣਾ ਚਾਹੀਦਾ ਹੈਗਾ ਅਤੇ ਨਾਲ ਬੇਟਾ ਇਹਦੀ ਬੇਸਿਕ ਪੇ ਹੈ ਜਿਹੜੀ ਉੱਨੀ ਨੌ ਸੌ ਦੱਸੀ ਹੋਈ ਹੈਗੀ। ਪਰ ਇਹ ਨਾਲ ਇੱਕ ਚੀਜ਼ ਨੂੰ ਹੋਰ ਨੋਟ ਕਰੋ ਬੇਟਾ, ਇੱਥੇ ਉੱਪਰ ਲਿਖਿਆ ਹੋਇਆ ਔਨ ਕੰਟਰੈਕਚੁਅਲ ਬੇਸਿਸ ਦੇ ਉੱਪਰ ਬੇਟਾ ਇਹ ਕੰਟਰੈਕਟ 'ਤੇ ਹੀ ਰੱਖੀਆਂ ਜਾਣੀਆਂ ਹੈਗੀਆਂ, ਇਹ ਚੀਜ਼ ਨੂੰ ਯਾਦ ਰੱਖਣਾ ਹੈਗਾ। ਰੈਗੂਲਰ ਭਰਤੀ ਨਹੀਂ ਹੈ ਕਿਉਂਕਿ ਇਹ ਕੰਟਰੈਕਚੁਅਲ ਬੇਸਿਸ ਉੱਪਰ ਲਿਖ ਦਿੱਤਾ ਹੈਗਾ ਯੂਨੀਵਰਸਿਟੀ ਵੱਲੋਂ। ਅਤੇ ਬੱਚੇ, ਇਹਦੀ ਜਿਹੜੀ ਫੀਸ ਹੈਗੀ ਆਲ ਕੈਟਾਗਰੀ ਦੇ ਲਈ ਸਤਾਰਾਂ ਸੌ ਸੱਤਰ ਰੁਪਏ ਹੈ ਅਤੇ ਐਸ ਸੀ ਕੈਟਾਗਰੀ ਦੇ ਲਈ ਅੱਠ ਸੌ ਪਚਾਸੀ ਰੁਪਏ ਹੈ ਅਤੇ ਇਹਦੇ ਵਿੱਚ ਇਹਨਾਂ ਨੇ ਜੀ ਐਸ ਟੀ ਇਨਕਲੂਡ ਕੀਤਾ ਹੋਇਆ ਹੈਗਾ। ਏਜ ਲਿਮਿਟ ਜਿਹੜੀ ਅਠਾਰਾਂ ਤੋਂ ਸੈਂਤੀ ਸਾਲ ਹੋਣੀ ਚਾਹੀਦੀ ਹੈ ਫਸਟ ਜਨਵਰੀ ਦੋ ਹਜ਼ਾਰ ਚੌਵੀ ਤੱਕ। ਬੱਚੇ, ਇਹ ਚੀਜ਼ ਜ਼ਰੂਰ ਯਾਦ ਰੱਖਣੀ ਹੈ ਅਤੇ ਟਰਮਜ਼ ਐਂਡ ਕੰਡੀਸ਼ਨ 'ਚ ਤੁਸੀਂ ਪੜ੍ਹ ਲੈਣੀ ਹੈ। ਜੇਕਰ ਕੋਈ ਵੀ ਬੱਚਾ ਬੇਟਾ ਔਨਲਾਈਨ ਕੋਚਿੰਗ ਲੈਣਾ ਚਾਹੁੰਦਾ ਹੈਗਾ ਕਲਰਕ ਦੀ, ਤਾਂ ਤੁਸੀਂ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਬੇਟਾ ਸੰਪਰਕ ਕਰ ਸਕਦੇ ਹੋ। Nine four six three zero seven nine six eight zero number 'ਤੇ ਬੇਟਾ ਤੁਸੀਂ ਸੰਪਰਕ ਕਰ ਸਕਦੇ ਹੋ ਬੱਚੇ ਔਨਲਾਈਨ ਕੋਚਿੰਗ ਲੈਣ ਲਈ। Thank you so much for watching my channel Education Hub Ambe Institute Mansa.